ਸੱਚ ਕਦੇ ਵੀ ਤੁਰੰਤ ਫਲ ਨਹੀਂ ਦਿੰਦਾ, ਪਰ ਆਖਰਕਾਰ ਉਹੀ ਇਨਸਾਨ ਸਭ ਤੋਂ ਉੱਚਾ ਕਰ ਦਿੰਦਾ ਹੈ। ਇੱਕ ਛੋਟੇ ਜਿਹੇ ਪਿੰਡ ਵਿੱਚ ਹਰਪ੍ਰੀਤ ਨਾਂ ਦਾ ਇੱਕ ਸਾਦਾ ਪਰ ਸੱਚਾ ਮੁੰਡਾ ਰਹਿੰਦਾ ਸੀ। ਉਹ ਗਰੀਬ ਪਰ ਇਮਾਨਦਾਰ ਸੀ। ਉਸਦਾ ਇੱਕੋ ਹੀ ਅਸੂਲ ਸੀ, ਸੱਚ ਬੋਲਣਾ, ਚਾਹੇ ਹਾਲਾਤ ਕਿੰਨੇ ਵੀ ਔਖੇ ਕਿਉਂ ਨਾ ਹੋਣ। ਇੱਕ ਦਿਨ ਪਿੰਡ ਦੇ ਸਰਪੰਚ ਦਾ ਕੀਮਤੀ ਪੈਸਿਆਂ ਨਾਲ ਭਰਿਆ ਬਟੂਆ ਗੁੰਮ ਹੋ ਗਿਆ। ਸਾਰੇ ਪਿੰਡ ਵਿੱਚ ਚਰਚਾ ਫੈਲ ਗਈ। ਕੁਝ ਲੋਕਾਂ ਨੇ ਬਿਨਾਂ ਸਬੂਤ ਹਰਪ੍ਰੀਤ ਉੱਤੇ ਸ਼ੱਕ ਕਰਨਾ ਸ਼ੁਰੂ ਕਰ ਦਿੱਤਾ, ਕਿਉਂਕਿ ਉਹ ਉੱਥੇ ਲੰਘਿਆ ਸੀ। ਹਰਪ੍ਰੀਤ ਨੇ ਦੱਸਿਆ, "ਮੈਂ ਬਟੂਆ ਦੇਖਿਆ ਸੀ, ਪਰ ਮੈਂ ਉਸ ਨੂੰ ਛੋਹਿਆ ਵੀ ਨਹੀਂ।" ਲੋਕਾਂ ਨੇ ਉਸ ਦੀ ਗੱਲ ਨਹੀਂ ਮੰਨੀ। ਉਸ ਨੂੰ ਬਹੁਤ ਬੇਇੱਜ਼ਤੀ ਸਹਿਣੀ ਪਈ, ਪਰ ਉਸਨੇ ਫਿਰ ਵੀ ਝੂਠ ਨਹੀਂ ਬੋਲਿਆ। ਕੁਝ ਦਿਨ ਬਾਅਦ ਅਸਲ ਚੋਰ ਫੜਿਆ ਗਿਆ। ਉਸਨੇ ਕਬੂਲ ਕਰ ਲਿਆ ਕਿ ਉਸਨੇ ਹੀ ਬਟੂਆ ਚੁਰਾਇਆ ਸੀ। ਸਾਰੇ ਪਿੰਡ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਸਰਪੰਚ ਨੇ ਸਭ ਦੇ ਸਾਹਮਣੇ ਹਰਪ੍ਰੀਤ ਨੂੰ ਸਨਮਾਨਿਤ ਕੀਤਾ ਅਤੇ ਕਿਹਾ, "ਜਿਸ ਇਨਸਾਨ ਕੋਲ ਸੱਚ ਹੁੰਦਾ ਹੈ, ਉਸ ਨੂੰ ਡਰਨ ਦੀ ਲੋੜ ਨਹੀਂ ਪੈਂਦੀ।" ਉਸ ਦਿਨ ਤੋਂ ਪਿੰਡ ਵਿੱਚ ਸੱਚ ਅਤੇ ਇਮਾਨਦਾਰੀ ਦੀ ਮਿਸਾਲ ਹਰਪ੍ਰੀਤ ਬਣ ਗਿਆ। ਸਿੱਖਿਆ: ਸੱਚ ਬੋਲਣ ਨਾਲ ਕਦੇ-ਕਦੇ ਮੁਸ਼ਕਲਾਂ ਆਉਂਦੀਆਂ ਹਨ, ਪਰ ਸੱਚ ਹੀ ਆਖਿਰਕਾਰ ਜਿੱਤਦਾ ਹੈ। ਸੱਚ ਉਹ ਦੀਵਾ ਹੈ ਜੋ ਅੰਧੇਰੇ ਵਿੱਚ ਵੀ ਰਾਹ ਦਿਖਾ ਦਿੰਦਾ ਹੈ।